ਸ੍ਰੀ ਅਨੰਦਪੁਰ ਸਾਹਿਬ ਤੋਂ ਉਤਾਰ ਦਿੱਤਾ ਜਾਂਦਾ, ਤੇ ਕਿਸ ਤਰ੍ਹਾਂ ਤੁਸੀਂ ਪ੍ਰਚਾਰ ਕਰੋਗੇ? ਕਿਹੜੇ ਮੁੱਦਿਆਂ ਨੂੰ ਲੈ ਕੇ ਉੱਥੇ ਤੁਸੀਂ ਪ੍ਰਚਾਰ ਕਰੋਗੇ ਜਾਂ ਲੋਕਾਂ ਦੇ ਵਿੱਚ ਕਿਹੜੇ ਮੁੱਦਿਆਂ ਨੂੰ ਲੈ ਕੇ ਜਾਓਗੇ?
ਇਹ ਪੰਥਕ ਸੀਟ ਹੈ। ਇਸ ਸੀਟ ਤੋਂ ਜਿਹੜਾ ਪ੍ਰਚਾਰ ਸਾਡੀ ਪਾਰਟੀ ਪਹਿਲਾਂ ਤੋਂ ਕਰਦੀ ਆ ਰਹੀ ਹੈ ਤੇ ਪੰਜਾਬ ਦੇ ਭਲੇ ਦੀ ਗੱਲ ਕਰਨੀ, ਪੰਜਾਬ ਦਾ ਪਾਣੀ ਜਿਹੜਾ ਖੋਹ ਲਿਆ, ਜਿਹੜਾ ਡੈਮ ਹੈ ਅਨੰਦਪੁਰ ਸਾਹਿਬ, ਆਪਣਾ ਜਿਹੜਾ ਭਾਖੜਾ ਬਿਆਸ ਬੋਰਡ ਦੇ ਵਿੱਚੋਂ ਨੁਮਾਇੰਦਗੀ ਖਤਮ ਕਰ ਦਿੱਤੀ। ਇਹ ਜਦੋਂ ਤੋਂ ਆਮ ਪਾਰਟੀ ਆਈ ਹੈ, ਚੰਡੀਗੜ੍ਹ 'ਚ ਪ੍ਰਸ਼ਾਸਨਿਕ ਅਧਿਕਾਰ ਜਿਹੜਾ ਇਹ ਦਿੱਲੀ ਨੂੰ ਦੇ ਦਿੱਤਾ, ਪੰਜਾਬ ਦਾ ਹੱਕ ਹੀ ਖੋਹਿਆ ਜਾ ਰਿਹਾ।
ਚੀਮਾ ਸਾਹਿਬ, ਸਾਰੀਆਂ ਜਿੰਨੀਆਂ ਵੀ ਪਾਰਟੀਆਂ ਨੇ ਪੰਜਾਬ ਦੀਆਂ, ਹਰ ਇੱਕ ਪਾਰਟੀ ਇਹੀ ਕਹਿੰਦੀ ਹੈ ਕਿ ਅਸੀਂ ਪੰਜਾਬ ਦੇ ਭਲੇ ਦੀ ਗੱਲ ਕਰਦੇ ਹਾਂ, ਅਸੀਂ ਪੰਥ ਦੀ ਗੱਲ ਕਰਦੇ ਹਾਂ ਤੇ ਅਸੀਂ ਪੰਜਾਬ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦੇਵਾਂਗੇ, ਪਰ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਆ ਜਿਹੜੇ ਉਹਨਾਂ ਦੇ ਵਾਅਦੇ ਆ, ਉਹ ਖੋਖਲੇ ਹੋ ਜਾਂਦੇ ਨੇ।
ਜਿਹੜੀ ਪਾਰਟੀ ਨੇ ਸਿੱਖਾਂ ਦਾ ਪ੍ਰਾਣਾਂ ਤੋਂ ਪਿਆਰਾ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ। ਬਾਦਲਾਂ ਦੀ ਗੱਲ ਕਰੀਏ, ਇਹਨਾਂ ਨੇ ਜਿੱਥੇ ਪੰਜਾਬ ਨਾਲ ਧਰੋਹ ਕੀਤਾ, ਜਿੱਥੇ ਤਖਤਾਂ ਦੀ ਮਰਿਆਦਾ ਨੂੰ ਮਿੱਟੀ ਦੇ ਵਿੱਚ ਰੋਲਤਾ, ਜਿੱਥੇ ਮਾਣ ਹੁੰਦਾ ਸੀ ਸਾਨੂੰ akali ਪਾਰਟੀ ਕਹਿਣ ਤੇ, ਉਹਦਾ ਨਾਂ ਕਲੰਕਿਤ ਕਰਕੇ ਰੱਖ ਦਿੱਤਾ। ਸਰਸੇ ਵਾਲੇ ਦਾ ਸਾਥ ਦਿੱਤਾ, ਉਹਦੀਆਂ ਧੱਕੇ ਨਾਲ ਫਿਲਮਾਂ ਜਿਹੜੀਆਂ ਉਹ ਗੁਰੂ ਆਪਣੇ ਸਿਨੇਮੇ ਹਾਲਾਂ 'ਚ ਲਵਾਈਆਂ ਤੇ ਜਿਹੜਾ ਨੌਜਵਾਨ ਵਿਰੋਧ ਕਰਦਾ ਸੀ ਉਹਨੂੰ ਫੜ ਕੇ ਇਹਨਾਂ ਜੇਲ੍ਹਾਂ 'ਚ ਡੱਕ ਦਿੱਤਾ। ਮੈਂ ਕਹਿੰਦਾ ਉਹਨਾਂ ਛੇਆਂ ਨੂੰ ਤੇ ਫੜਿਆ ਨਹੀਂ, ਉਹ ਸੱਤ ਬੰਦੇ ਜਿਹੜੇ 10,000 ਦੇ ਕੱਟ ਨੇ ਬਣਾਏ ਸੀ, ਉਹ ਸੱਤੇ ਦੇ ਸੱਤੇ ਫੜ ਕੇ ਜੇਲ੍ਹ 'ਚ ਭੇਜਤੇ। ਆ ਤੁਸੀਂ ਆਮ ਪਾਰਟੀ ਦੀ ਜਿਹੜੀ ਗੱਲ ਹੈ, ਇਹ ਜਦੋਂ ਸੱਤਾ ਦੇ ਵਿੱਚ ਆਈ, ਇਹਨਾਂ ਨੇ ਕੰਧਾਂ ਤੇ ਲਿਖਿਆ ਸੀ ਜੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਕੇਜਰੀਵਾਲ ਨੂੰ। ਕੋਈ ਗਵਾਂਢੀ ਪਿੰਡ ਦਾ ਦੂਜੇ ਪਿੰਡ ਦਾ ਸਰਪੰਚ ਨਹੀਂ ਲਾਉਂਦਾ। ਤੇ ਪੰਜਾਬ ਦੇ ਲੋਕਾਂ ਨੇ ਇੰਨਾ ਧੋਖਾ ਖਾਧਾ, ਦਿੱਲੀਓਂ ਇੱਕ ਲਾਲਾ ਜੀ ਆਏ ਤੇ ਉਹਨੂੰ ਪੰਜਾਬ ਦੀ ਸੱਤਾ ਸੰਭਾਲਤੀ।
ਬਰਗਾੜੀ ਕਾਂਡ ਦੀ ਗੱਲ ਕੀਤੀ ਆ ਤੇ ਅੱਜ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਤੇ ਉਹਨਾਂ ਨੇ ਬਿਆਨ ਦੇ ਵਿੱਚ ਇਹ ਕਿਹਾ ਕਿ ਮੈਂ ਮਾਫੀ ਮੰਗਦਾ ਕਿ ਮੇਰੇ ਰਾਜ ਦੇ ਵਿੱਚ ਬੇਅਦਬੀ ਹੋਈ, ਪਰ ਬੇਅਦਬੀਆਂ ਦੇ ਵਿੱਚ ਸ਼੍ਰੋਮਣੀ akali dal ਦਾ ਕੋਈ ਹੱਥ ਨਹੀਂ ਸੀਗਾ, ਸਿਰਫ ਵਿਰੋਧੀ ਪਾਰਟੀਆਂ ਨੇ ਕਿਤੇ ਨਾ ਕਿਤੇ ਬਦਨਾਮ ਕੀਤਾ ਪਾਰਟੀ ਨੂੰ।
ਇਹਨਾਂ ਨੇ ਤਖਤਾਂ ਦੇ ਜਥੇਦਾਰਾਂ ਦੀ ਮਰਿਆਦਾ ਮਿੱਟੀ 'ਚ ਰੋਲਤੀ। ਮੈਂ ਸਮਝਦਾ ਜਿੰਨਾ ਸਿੱਖ ਕੌਮ ਦਾ ਘਾਣ ਬਾਦਲਾਂ ਨੇ ਕੀਤਾ, ਓਨਾ ਅੱਜ ਤੱਕ ਕੀਤਾ ਹੀ ਕਿਸੇ ਨੇ ਨਹੀਂ। ਆਮ ਪਾਰਟੀ ਜਿਹੜੀ 3 ਮਹੀਨਿਆਂ 'ਚ ਫੇਲ ਹੋ ਗਈ, ਇਹਨਾਂ ਨੇ ਉਹ ਹਾਲ ਕਰਤਾ ਪੰਜਾਬ ਦਾ, ਪੰਜਾਬ ਐਂ ਲੱਗ ਰਿਹਾ ਜਿਵੇਂ ਲਵਾਰਸ ਹੋ ਕੇ ਰਹਿ ਗਿਆ।
ਸੋ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਜਿਹੜੀ ਪਾਰਟੀ ਆ, ਇਹ ਪੰਜਾਬ ਦੇ ਹਰ ਮੁੱਦੇ ਨੂੰ ਲੈ ਕੇ, ਹਰ ਦੁੱਖ ਸੁੱਖ ਦੇ ਵਿੱਚ ਜਿਹੜੀ ਇਹ ਭਾਈਵਾਲ ਹੁੰਦੀ ਆ ਹਰ ਇੱਕ ਦੇ, ਇਹ ਸਾਰੇ ਮੁੱਦੇ ਲੈ ਕੇ ਲੋਕਾਂ ਦੀ ਕਚਹਿਰੀ 'ਚ ਜਾਊਗੀ, ਤਾਂ ਜੋ ਪੰਥ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ, ਪੰਜਾਬ ਦੇ ਨਾਲ ਜਿਹੜਾ ਵਾਰ-ਵਾਰ ਦਿੱਲੀ ਧੱਕਾ ਕਰ ਰਹੀ ਹੈ, ਉਹਨੂੰ ਰੋਕਣ ਵਾਸਤੇ ਪੰਜਾਬ ਦੇ ਖੇਤਰੀ ਪਾਰਟੀ ਦੇ ਜਿਹੜੇ ਉਮੀਦਵਾਰ ਆ, ਪੰਜਾਬ ਦੇ ਲੋਕਾਂ ਨੂੰ ਜਿਤਾਉਣੇ ਚਾਹੀਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪਹਿਰੇਦਾਰ ਟੀਵੀ ਤੇ ਮੈਂ ਹਾਂ ਰਵੀ ਗਰਗ। ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਤਕਰੀਬਨ ਥੋੜਾ ਸਮਾਂ ਚੋਣਾਂ ਹੋਣ ਦੇ ਵਿੱਚ ਬਾਕੀ ਰਹਿ ਗਿਆ, ਜਿੱਥੇ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਵੱਲੋਂ ਲੋਕ ਸਭਾ ਚੋਣਾਂ ਲੜਨ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ, ਉੱਥੇ ਹੀ ਪਿਛਲੇ ਥੋੜੇ ਸਮੇਂ ਪਹਿਲਾਂ ਨਵੀਂ ਪਾਰਟੀ ਦਾ ਆਗਾਜ਼ ਹੋਇਆ ਸੀ, ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ। ਭਾਵੇਂ ਕਿ ਬਾਕੀ ਸਿਆਸੀ ਪਾਰਟੀਆਂ ਦੇ ਵੱਲੋਂ ਫਿਲਹਾਲ ਹਲੇ ਤੱਕ ਕਿਸੇ ਵੀ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ, ਉੱਥੇ ਹੀ ਗੱਲ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਦੀ ਕਰੀਏ ਤੇ ਲਗਭਗ 6 ਦੇ ਕਰੀਬ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਉਹਨਾਂ ਦੇ ਵਿੱਚੋਂ ਇੱਕ ਨੇ ਸ੍ਰੀ ਕੇਸਗੜ੍ਹ ਸਾਹਿਬ ਤੋਂ ਜੱਥੇਦਾਰ ਜਸਵੰਤ ਸਿੰਘ ਚੀਮਾ ਦਾ ਐਲਾਨ ਕੀਤਾ ਗਿਆ, ਜੋ ਕਿ ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਨੇ ਤੇ ਪਾਰਟੀ ਦੇ ਕੌਮੀ ਮੀਤ ਪ੍ਰਧਾਨ ਨੇ। ਅੱਜ ਸਾਡੇ ਨਾਲ ਵਿਸ਼ੇਸ਼ ਗੱਲਬਾਤ ਦੇ ਵਿੱਚ ਜੁੜੇ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੱਥੇਦਾਰ ਸਾਹਿਬ, ਤੁਹਾਡਾ ਪਹਿਰੇਦਾਰ ਟੀਵੀ ਤੇ ਬਹੁਤ-ਬਹੁਤ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਰੇਦਾਰ ਟੀਵੀ ਅਤੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਟਾਈਮ ਕੱਢ ਕੇ ਮੇਰੇ ਵਿਚਾਰ ਲੈਣ ਦੀ ਕੋਸ਼ਿਸ਼ ਕੀਤੀ ਹੈ। ਤੇ ਤੁਹਾਡਾ, ਤੁਹਾਡੇ ਅਦਾਰੇ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਚੀਮਾ ਸਾਹਿਬ, ਸਭ ਤੋਂ ਪਹਿਲਾ ਸਵਾਲ ਕਿ ਜਿੱਥੇ ਸਾਰੀਆਂ ਸਿਆਸੀ ਪਾਰਟੀਆਂ ਚੋਣਾਂ ਦੀਆਂ ਤਿਆਰੀਆਂ ਕਰ ਰਹੀਆਂ ਨੇ, ਪਰ ਉਮੀਦਵਾਰ ਫਿਲਹਾਲ ਹਲੇ ਕਿਸੇ ਵੀ ਪਾਰਟੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰੇ ਗਏ, ਤੇ ਉੱਥੇ ਹੀ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਪਾਰਟੀ ਦਾ ਤਕਰੀਬਨ ਅੱਜ ਤੋਂ 5-6 ਮਹੀਨੇ ਪਹਿਲਾਂ ਆਗਾਜ਼ ਹੁੰਦਾ ਤੇ 5-6 ਉਮੀਦਵਾਰ ਲਗਭਗ ਉਤਾਰ ਦਿੱਤੇ ਗਏ ਨੇ, ਤੇ ਉਹਨਾਂ ਦੇ ਵਿੱਚੋਂ ਤੁਹਾਨੂੰ ਵੀ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਦੀ ਸੀਟ ਹੈ ਲੋਕ ਸਭਾ ਦੀ, ਉਹ ਤੋਂ ਉਮੀਦਵਾਰ ਐਲਾਨਿਆ ਗਿਆ, ਕੀ ਕਹੋਗੇ?
ਗੱਲ ਇਹ ਆ ਜੀ, ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਜਿਹੜੀ ਇਹ ਪਾਰਟੀ ਥੋੜੇ ਦਿਨ ਪਹਿਲਾਂ ਤੁਸੀਂ ਕਿਹਾ, ਥੋੜੇ ਮਹੀਨੇ ਪਹਿਲਾਂ ਕਿਹਾ, ਪਰ ਇਹ ਜਿਹੜੀ ਪਾਰਟੀ ਹੈ, ਇਹ ਪਾਰਟੀ ਦਾ ਜਿਹੜਾ ਕੌਮੀ ਪ੍ਰਧਾਨ ਹੈ, ਉਹਦੀ ਬਹੁਤ ਵੱਡੀ, ਮੈਂ ਸਮਝਦਾ ਕਮਾਈ ਹੈ, ਉਹਦਾ ਦਿਨ ਰਾਤ ਇੱਕ ਉਹਨੇ ਪੰਥ ਦੀ, ਪੰਜਾਬ ਦੀ ਸੇਵਾ ਕਰਦਿਆਂ, ਮੈਂ ਸਮਝਦਾ 60 ਸਾਲ ਉਹਨਾਂ ਦੀ ਉਮਰ ਹੈ, ਤਾਂ 40 ਸਾਲ ਤੋਂ ਉਹ ਪੰਥ ਦੀ, ਘੱਟ ਗਿਣਤੀਆਂ ਦੀ, ਪੰਜਾਬ ਦੀ ਜਿਹੜੀ ਉਹ ਸੇਵਾ ਕਰ ਰਹੇ ਨੇ। ਇਹ ਕੋਈ ਛੋਟੀ ਗੱਲ ਨਹੀਂ। ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜਿਹੜਾ ਕੌਮੀ ਜਰਨੈਲ ਨੇ, ਉਹਨਾਂ ਨੇ ਪੰਥ ਦੇ ਲੇਖੇ ਆਪਣੀ 60 ਕਿੱਲੇ ਜ਼ਮੀਨ ਲਾ ਦਿੱਤੀ ਤੇ ਇੰਸਪੈਕਟਰ ਸੀਗੇ ਫੂਡ ਸਪਲਾਈ ਮਹਿਕਮੇ ਦੇ ਵਿੱਚ। ਤੇ ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਤੇ ਹਮਲੇ ਨੂੰ ਨਾ ਸਹਾਰਦਿਆਂ ਉਹਨਾਂ ਨੇ ਆਪਣਾ ਅਹੁਦਾ ਛੱਡਤਾ। ਭਾਈ ਕੌਂਕੇ ਸਾਹਿਬ, ਗੁਰਦੇਵ ਸਿੰਘ ਜੀ ਕੌਂਕੇ, ਜਿਹੜੇ ਅਕਾਲ ਤਖਤ ਦੇ ਸਾਬਕਾ ਜਥੇਦਾਰ ਸੀ, ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਉਹਨਾਂ ਦੇ ਨਾਲ ਬੰਦ ਸੀ, ਉਹਨਾਂ ਨੂੰ ਕੱਲੇ ਉਹ ਚਸ਼ਮਦੀਦ ਗਵਾਹ ਸੀ, ਬੜੇ ਤਸੀਹੇ ਝੱਲੇ। ਤੇ ਦਾਸ ਜਿਹੜੇ ਦੇ ਦੋ ਭਰਾ ਪਿਛਲੇ ਸੰਤਾਂ ਵੱਲੋਂ ਆਰੰਭੇ ਸੰਘਰਸ਼ ਦੌਰਾਨ ਸ਼ਹਾਦਤ ਪ੍ਰਾਪਤ ਕਰਕੇ ਭਾਈ ਮਹਿੰਦਰ ਸਿੰਘ ਘੋਗੀ ਨੂੰ, ਜਿਹੜਾ ਸ਼ੇਖੂਪੁਰਾ ਪਿੰਡ ਚੌਂਕੀ ਮਾਨ ਦੇ ਕੋਲ ਜੀਪ ਮਗਰ ਬੰਨ੍ਹ ਕੇ ਉਦੋਂ ਦੇ ਸ਼ਮਸ਼ੇਰ ਸਿੰਘ ਗੁੱਡੂ ਜਿਹੜਾ ਬੁੱਚੜ ਸੀ ਤੇ ਹੋਰ ਅਨੇਕਾਂ ਪੁਲਿਸ ਵਾਲਿਆਂ ਨੇ ਕੁਲਦੀਪ ਸਿੰਘ ਕੀਪਾ ਸ਼ੇਖੂਪੁਰੀਆ, ਜਿਹਨੇ ਰਾਡੂ ਅਗਵਾ ਕੀਤਾ ਸੀ, ਉਹਨੂੰ ਫੜ ਲਿਆ ਮੌਕੇ ਤੋਂ ਤੇ ਸ਼ਹੀਦ ਭਾਈ ਮਹਿੰਦਰ ਸਿੰਘ ਘੋਗੀ ਨੂੰ ਜੀਪ ਮਗਰ ਬੰਨ੍ਹ ਕੇ ਜਿਹਦੀ ਖੋਪਰੀ ਲੱਥ ਗਈ। ਇਹ ਜਿਹੜੀ ਪਾਰਟੀ ਹੈ, ਇਹ ਕੁਰਬਾਨੀਆਂ ਭਰੀ ਪਾਰਟੀ ਹੈ, ਸੰਤਾਂ ਦੀ ਸੋਚ ਤੇ ਚੱਲਣ ਵਾਲੀ ਪਾਰਟੀ ਹੈ, ਪੰਥ ਦਾ ਭਲਾ ਮੰਗਣ ਵਾਲੀ ਪਾਰਟੀ ਹੈ, ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਪਾਰਟੀ ਹੈ। ਇਹ ਜਿਹੜੇ 6 ਉਮੀਦਵਾਰ ਐਲਾਨ ਦੇ ਨੇ, ਮੈਂ ਸਮਝਦਾ ਇਹ ਕੋਈ ਛੋਟੀ ਗੱਲ ਨਹੀਂ। 13 ਦੇ 13 ਉਮੀਦਵਾਰ ਤੇ ਚੰਡੀਗੜ੍ਹ ਦੀ ਸੀਟ, ਉੱਥੋਂ ਵੀ ਹਿਮਾਚਲ, ਹਰਿਆਣਾ, ਰਾਜਸਥਾਨ, ਇੱਥੋਂ ਹੀ ਬਸ ਨਹੀਂ, ਜੰਮੂ ਕਸ਼ਮੀਰ ਚੋਂ ਵੀ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਦੇ ਜਿਹੜੇ ਪਾਰਲੀਮੈਂਟ ਚੋਣ ਜਿਹੜੇ ਉਹ ਲੜਨ ਜਾ ਰਹੇ ਨੇ। ਸੋ ਤੁਸੀਂ ਇਹ ਚੀਜ਼ ਵੇਖੋ ਕਿ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਵੱਲੋਂ ਜਿਹੜੇ ਉਮੀਦਵਾਰ ਉਤਾਰੇ ਗਏ ਨੇ, ਉਹਨਾਂ ਵਿੱਚੋਂ ਹਰਚੰਦ ਸਿੰਘ ਮਾੜੀ ਕੰਬੋਕੀ, ਜਿਨ੍ਹਾਂ ਨੇ ਜੀਤਾ ਪੂਹਲਾ ਜੇਲ੍ਹ ਦੇ ਵਿੱਚ ਮਾਰਿਆ, ਉਹ ਜਲੰਧਰ ਤੋਂ ਉਮੀਦਵਾਰ ਉਤਾਰਿਆ ਪਾਰਟੀ ਨੇ। ਤੇ ਪਟਿਆਲੇ ਤੋਂ ਵੱਡਾ ਟਰਾਂਸਪੋਰਟ ਮੱਖਣ ਸਿੰਘ ਸੌਲੀ, ਉਹਨੂੰ ਉਤਾਰਿਆ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜਿਹੜੇ ਫਿਰੋਜ਼ਪੁਰ ਤੋਂ ਪਾਰਟੀ ਨੇ ਉਮੀਦਵਾਰ ਉਤਾਰੇ। ਤੇ ਹੁਣ ਮੰਗ ਉੱਠ ਰਹੀ ਹੈ ਤੇ ਉਹਨਾਂ ਨੂੰ ਸੰਗਰੂਰ ਦੀ ਜਿਹੜੀ ਧਰਤੀ ਹੈ, ਕਿਉਂਕਿ ਇਹ ਧਰਤੀ ਤੋਂ ਜਿਹੜਾ ਆਮ ਪਾਰਟੀ ਦਾ ਜਿਹੜਾ ਮੁੱਖ ਮੰਤਰੀ ਹੈ, ਉਹ ਆਪਣਾ ਘਰ ਸਮਝਦਾ, ਉਹਦਾ ਹੰਕਾਰ ਤੇ ਉਹਦਾ ਜਿਹੜਾ ਉਹਨੂੰ ਗਰੂਰ ਹੈ, ਉਹ ਤੋੜਨ ਵਾਸਤੇ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਦਾ ਉੱਥੋਂ ਖੜ੍ਹਾ ਹੋਣਾ ਜ਼ਰੂਰੀ ਹੈ। ਸੋ ਦਾਸ ਨੂੰ ਜਿਹੜੀ ਅਨੰਦਪੁਰ ਸਾਹਿਬ ਤੋਂ ਸੀਟ ਜਿਹੜੀ ਦਿੱਤੀ ਗਈ ਹੈ, ਉਹ ਇਹ ਮੈਂ ਸਮਝਦਾ ਮੇਰੇ ਚੰਗੇ ਭਾਗ ਨੇ। ਸ੍ਰੀ ਕੇਸਗੜ੍ਹ ਸਾਹਿਬ ਜਿਹੜੀ 1699 ਦੇ ਵਿੱਚ ਖਾਲਸੇ ਦੀ ਸਿਰਜਣਾ ਕੀਤੀ ਗਈ ਸਤਿਗੁਰਾਂ ਨੇ, ਉੱਥੇ ਸਭੇ ਸਾਂਝੀਵਾਲਤਾ ਦੀ ਗੱਲ ਕੀਤੀ, ਉੱਥੇ ਜਾਤ ਪਾਤ ਦਾ ਬਖੇੜਾ ਖਤਮ ਕੀਤਾ। ਉੱਥੇ ਮੈਂ ਸਮਝਦਾ ਮੁਰਦਿਆਂ ਦੇ ਵਿੱਚ ਜਾਨ ਪਾ ਕੇ ਤੇ ਚਿੜੀਆਂ ਨੂੰ ਬਾਜਾਂ ਨਾਲ ਲੜਾਤਾ। ਸੋ ਸਾਡੀ ਜਿਹੜੀ ਪਾਰਟੀ ਹੈ, ਇਹ ਸਾਂਝੀਵਾਲਤਾ ਦੀ ਗੱਲ ਕਰਦੀ ਹੈ। ਇੱਥੇ ਤੁਸੀਂ ਇੱਕ ਚੀਜ਼ ਵੇਖੋ, ਸਭ ਤੋਂ ਜਿਹੜੀ ਪਹਿਲੀ ਸੀਟ ਹੈ, ਇਹ ਇੱਕ ਹਿੰਦੂ ਚਿਹਰੇ ਦੀ ਐਲਾਨੀ ਗਈ। ਇਹ ਇੱਕ ਬਹੁਤ ਵੱਡੀ, ਮੈਂ ਸਮਝਦਾ, ਸਾਡੇ ਪਾਰਟੀ ਪ੍ਰਧਾਨ ਦੀ ਦੂਰ ਅੰਦੇਸ਼ੀ ਸੀ। ਇੱਥੋਂ ਇੱਕ ਹਿੰਦੂ ਬਹੁਤ ਵੱਡਾ ਚਿਹਰਾ ਨਵਨੀਤ ਕੁਮਾਰ ਗੋਪੀ, ਜਿਨ੍ਹਾਂ ਨੂੰ ਉਤਾਰ ਕੇ ਇੱਕ ਗੱਲ ਸਾਬਤ ਕਰਤੀ ਕਿ ਇਹ ਜਿਹੜੀ ਪਾਰਟੀ ਹੈ, ਇਹ ਸਾਰੇ ਧਰਮਾਂ ਦੀ ਸਾਂਝੀ ਪਾਰਟੀ ਹੈ, ਕਿਸੇ ਇੱਕ ਦੀ ਪਾਰਟੀ ਨਹੀਂ। ਸੋ ਇਹ ਜਿਹੜੀ ਤੁਸੀਂ ਸਵਾਲ ਕੀਤਾ ਕਿ ਥੋੜ੍ਹੇ ਚਿਰ ਤੋਂ ਇਹ ਪਾਰਟੀ ਹੋਂਦ ਦੇ ਵਿੱਚ ਆਈ, ਭਾਵੇਂ ਇਸ ਪਾਰਟੀ ਨੂੰ ਬਣਿਆ ਅੱਜ 4 ਮਹੀਨੇ ਹੋਏ ਆ, ਤੇ ਪਰ ਆ 23 ਤਰੀਕ ਨੂੰ ਹੋ ਜਾਣੇ ਆ 4 ਮਹੀਨੇ, ਤੇ ਪਰ ਇਹਦੀ ਕਮਾਈ ਬਹੁਤ ਆ। ਕਮਾਈ ਇਸ ਪਾਰਟੀ ਨੇ, ਜਿੰਨੀਆਂ ਕੁਰਬਾਨੀਆਂ ਇਸ ਪਾਰਟੀ ਦੀਆਂ, ਤੇ ਤੁਸੀਂ ਵੇਖੋ, ਇਹ ਰੰਗਰੇਟੇ ਗੁਰੂ ਕੇ ਬੇਟੇ ਦਰਸ਼ਨ ਸਿੰਘ ਮਾਣੂਕੇ ਨੂੰ ਫਿਰੋਜ਼ਪੁਰ ਤੋਂ ਉਤਾਰਿਆ।
ਚੀਮਾ ਸਾਹਿਬ, ਤੁਹਾਡੀ ਗੱਲ ਸਹੀ ਆ, ਲੇਕਿਨ ਪਾਰਟੀ ਨੇ ਭਾਵੇਂ ਪੰਜ ਛੇ ਉਮੀਦਵਾਰ ਜੋ ਵੀ ਸੀ ਉਤਾਰ ਤੇ ਚੋਣ ਮੈਦਾਨ ਵਿੱਚ, ਪਰ ਅਕਸਰ ਨੂੰ ਦੇਖਣਾ ਪੈਂਦਾ ਸੀ, ਭਾਵੇਂ congress ਪਾਰਟੀ ਆ, ਭਾਵੇਂ ਆਮ ਆਦਮੀ ਪਾਰਟੀ ਆ, ਚਾਹੇ ਬਾਦਲ dal ਆ, ਪਰ ਕਿਤੇ ਨਾ ਕਿਤੇ ਇਹਨਾਂ ਪਾਰਟੀਆਂ ਨੂੰ ਆਪਣੇ ਉਮੀਦਵਾਰ ਜਿਤਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾਣਾ ਪੈਂਦਾ ਤੇ ਕਈ ਵਾਰ 5-5, 10-10, 20-20 ਸਾਲ ਲੰਘ ਜਾਂਦੇ ਨੇ। ਜਿਸ ਤਰ੍ਹਾਂ ਕਿ 5-6 ਮਹੀਨੇ ਪਹਿਲਾਂ ਪਾਰਟੀ ਆਈ ਹੈ ਤੇ ਤੁਸੀਂ ਲੁਧਿਆਣੇ ਦੇ ਵਿੱਚ ਪ੍ਰਚਾਰ ਕਰਦੇ ਹੋ ਤੇ ਇੱਕਦਮ ਤੁਹਾਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਉਤਾਰ ਦਿੱਤਾ ਜਾਂਦਾ, ਤੇ ਕਿਸ ਤਰ੍ਹਾਂ ਤੁਸੀਂ ਪ੍ਰਚਾਰ ਕਰੋਗੇ, ਕਿਹੜੇ ਮੁੱਦਿਆਂ ਨੂੰ ਲੈ ਕੇ ਉੱਥੇ ਤੁਸੀਂ ਪ੍ਰਚਾਰ ਕਰੋਗੇ ਜਾਂ ਲੋਕਾਂ ਦੇ ਵਿੱਚ ਕਿਹੜੇ ਮੁੱਦਿਆਂ ਨੂੰ ਲੈ ਕੇ ਜਾਓਗੇ ਤੇ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਵਾ ਵੀ ਜਿਹੜੇ ਲੋਕ ਪਾਰਟੀ ਦੀ ਨੀਤੀਆਂ ਨੂੰ ਤੁਸੀਂ ਘਰ ਘਰ ਪਹੁੰਚਾਓਗੇ ਕਿ ਜਿਹੜੀ ਉੱਥੋਂ ਜਿੱਤ ਹਾਸਲ ਕਰ ਸਕੋ?
ਗੱਲ ਇਹ ਹੈ ਜੀ, ਸ੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਲੋਕ ਸਭਾ ਸੀਟ ਹੈ, ਉਹ ਪੰਥਕ ਸੀਟ ਹੈ। ਉੱਥੋਂ ਪਹਿਲਾਂ ਤੇ ਜਿਹਨੇ ਖੜ੍ਹਨਾ, ਉਹਦੇ ਹੀ ਬਹੁਤ ਵੱਡੇ ਭਾਗ ਨੇ, ਕਿਉਂਕਿ ਉੱਥੇ ਤੁਸੀਂ ਇੱਕ ਚੀਜ਼ ਵੇਖੋ, ਭਾਵੇਂ ਚੰਦੂਮਾਜਰਾ ਜੀ ਆਏ, ਭਾਵੇਂ ਰਵਨੀਤ ਬਿੱਟੂ ਆਇਆ, ਭਾਵੇਂ ਤਿਵਾੜੀ ਸਾਹਿਬ ਆਏ, ਭਾਵੇਂ ਉਹਨਾਂ ਤੋਂ ਪਹਿਲਾਂ ਜਿਹੜਾ ਮਰਜ਼ੀ ਜਿੱਤਿਆ, ਕਿਸੇ ਨੇ ਵੀ ਯਾਰੋ ਜਿਹੜਾ ਸਾਡਾ ਤਖਤ ਹੈ ਜਾਂ ਉਹਦੇ ਆਸ-ਪਾਸ ਦੇ ਜਿਹੜੇ ਇਲਾਕੇ ਨੇ, ਚਮਕੌਰ ਸਾਹਿਬ ਆ ਜਾਂ ਹੋਰ ਇਤਿਹਾਸਕ ਸਥਾਨ ਨੇ, ਇਹਨਾਂ ਲੋਕਾਂ ਨੇ ਅੱਜ ਤੱਕ ਮੈਂ ਸਮਝਦਾ ਇਹੋ ਜਿਹੀ ਗੱਲ ਹੀ ਨਹੀਂ ਕੀਤੀ। ਨਾ ਉਹਨਾਂ ਲੋਕਾਂ ਦੀਆਂ ਜਿਹੜੇ ਐਮਪੀ ਕੋਟੇ ਦੇ ਵਿੱਚ ਉਹਨਾਂ ਨੂੰ ਕੀ ਕੀ ਆਉਂਦਾ, ਕੀ ਕੀ ਸਹੂਲਤਾਂ ਆਉਂਦੀਆਂ ਨੇ, ਕਿਸੇ ਨੇ ਅੱਜ ਤੱਕ ਦੱਸਿਆ ਨਹੀਂ। ਰਵਨੀਤ ਕੁਮਾਰ, ਆਪਣਾ ਜਿਹੜਾ ਸਿੰਘ ਆ ਬਿੱਟੂ, ਉਹ ਉੱਥੇ ਇਲਾਕੇ 'ਚ ਨਹੀਂ ਵੜਿਆ। ਚੰਦੂ ਮਾਜਰਾ ਸਾਹਿਬ ਜਿਹੜੇ ਆ, ਉਹਨਾਂ ਵੀ ਆਪਣਾ ਬਣਦਾ ਫਰਜ਼ ਨਹੀਂ ਪੂਰਾ ਕੀਤਾ। ਸਾਡੇ ਸਿਰ ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ, ਕਿਉਂਕਿ ਉੱਥੇ ਉਹ ਸੀਟ ਦੇ ਵਿੱਚ ਇਹ ਸਾਡਾ ਜਿਹੜਾ ਤਖਤ ਸਾਹਿਬਾਨ ਹੈ ਸ੍ਰੀ ਕੇਸਗੜ੍ਹ ਸਾਹਿਬ, ਉਹ ਆਉਂਦਾ। ਸਾਡੇ ਉੱਥੇ ਨਿੱਕੀਆਂ ਜਿੰਦਾਂ ਵੱਡੇ ਸਾਕੇ ਜਿਹੜੇ ਇਹ ਆਪਣੇ ਆ ਚਮਕੌਰ ਸਾਹਿਬ ਦਾ ਉਹ ਆਉਂਦਾ, ਜਿੱਥੇ 40 ਸਿੰਘਾਂ ਨੇ 10 ਲੱਖ ਫੌਜ ਨਾਲ ਟਾਕਰਾ ਕੀਤਾ। ਇਹ ਜਿਹੜੀ ਸੀਟ ਹੈ, ਇਹ ਪੰਥਕ ਸੀਟ ਹੈ। ਇਸ ਸੀਟ ਤੋਂ ਜਿਹੜਾ ਪ੍ਰਚਾਰ ਸਾਡੀ ਪਾਰਟੀ ਪਹਿਲਾਂ ਤੋਂ ਕਰਦੀ ਆ ਰਹੀ ਹੈ ਵੀ ਪੰਜਾਬ ਦੇ ਭਲੇ ਦੀ ਗੱਲ ਕਰਨੀ, ਪੰਜਾਬ ਦਾ ਪਾਣੀ ਜਿਹੜਾ ਖੋਹ ਲਿਆ, ਜਿਹੜਾ ਡੈਮ ਹੈ ਅਨੰਦਪੁਰ ਸਾਹਿਬ, ਆਪਣਾ ਜਿਹੜਾ ਭਾਖੜਾ ਬਿਆਸ ਬੋਰਡ ਦੇ ਵਿੱਚੋਂ ਨੁਮਾਇੰਦਗੀ ਖਤਮ ਕਰ ਦਿੱਤੀ ਇਹ ਜਦੋਂ ਤੋਂ ਆਮ ਪਾਰਟੀ ਆਈ ਹੈ। ਚੰਡੀਗੜ੍ਹ 'ਚ ਪ੍ਰਸ਼ਾਸਨਿਕ ਅਧਿਕਾਰ ਜਿਹੜਾ ਇਹ ਦਿੱਲੀ ਨੂੰ ਦੇ ਦਿੱਤਾ, ਪੰਜਾਬ ਦਾ ਹੱਕ ਹੀ ਖੋਹਿਆ ਜਾ ਰਿਹਾ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜਾ ਇਹ ਜੇ ਉੱਥੋਂ ਦੇ ਲੋਕ, ਮੈਂ ਨਾ ਉਹ ਪੰਥਕ ਲੋਕ ਨੇ, ਉਹ ਕਿਰਪਾ ਕਰਨ, ਕਿਉਂਕਿ ਉਹਨਾਂ ਨੇ ਬੜੀ ਵਾਰੀ ਜਿਤਾਇਆ। ਮੈਂ ਸਮਝਦਾ ਐਤਕੀ ਪੰਥਕ ਉਮੀਦਵਾਰ, ਭਾਵੇਂ ਮੇਰੇ 'ਚ ਕਈ ਔਗਣ ਹੋ ਸਕਦੇ ਨੇ, ਪਰ ਸਾਡਾ ਜਿਹੜਾ ਪਾਰਟੀ ਪ੍ਰਧਾਨ ਹੈ ਉਹ ਬੇਦਾਗ ਸ਼ਖਸੀਅਤ ਹੈ, ਉਹਦੀ ਬਹੁਤ ਕੁਰਬਾਨੀ ਹੈ। ਉਸ ਕੁਰਬਾਨੀ ਨੂੰ ਮੁੱਖ ਰੱਖ ਕੇ ਐਤਕੀ ਅਸੀਂ ਇਹ ਗੱਲ ਸਾਰੀ ਘਰ ਘਰ ਦੇ ਵਿੱਚ ਲੈ ਕੇ ਜਾਵਾਂਗੇ ਕਿ ਕਿਰਪਾ ਕਰੋ ਪੰਥ ਤੇ ਪੰਜਾਬ ਨੂੰ, ਜਿਹੜਾ ਪੰਜਾਬ ਗੁਰਾਂ ਦੇ ਨਾਂ ਤੇ ਵੱਸਦਾ, ਇਹਨੂੰ ਜੇ ਬਚਾਉਣਾ, ਜਗ੍ਹਾ ਜਗ੍ਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਜਿਹੜੀ ਹੋ ਰਹੀ ਹੈ ਉਹ ਨਾ ਹੋਵੇ। ਨੌਜਵਾਨ ਜਿਹੜਾ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ, ਹਰ ਘਰ ਦੇ ਵਿੱਚ ਮੈਂ ਸਮਝਦਾ ਦੋ ਚਾਰ ਘਰ ਛੱਡ ਕੇ ਨਸ਼ੇ ਨਾਲ, ਤੇ ਜਦੋਂ ਉਹਦਾ ਬਾਪ ਆਪਣੇ ਪੁੱਤ ਦੀ ਲਾਸ਼ ਨੂੰ ਲੈ ਕੇ ਸਿਵਿਆਂ ਵੱਲ ਜਾਂਦਾ ਤੇ ਉਦੋਂ ਉਹਦਾ ਬਾਪ ਹੀ ਦੱਸ ਸਕਦਾ ਕਿ ਪੁੱਤ ਦਾ ਦਰਦ ਕੀ ਹੈ। ਇੱਥੇ ਨਸ਼ੇ ਦਾ ਹੜ੍ਹ ਲਿਆਤਾ ਇੱਥੋਂ ਦੇ ਹਾਕਮਾਂ ਨੇ। ਬਹੁਤ ਮੁੱਦੇ ਨੇ, ਮੁੱਦਾ ਕੋਈ ਇੱਕ ਹੋਵੇ ਤੇ ਤੁਹਾਨੂੰ।
ਪਰ ਚੀਮਾ ਸਾਹਿਬ, ਸਾਰੀਆਂ ਜਿੰਨੀਆਂ ਵੀ ਪਾਰਟੀਆਂ ਨੇ ਪੰਜਾਬ ਦੀਆਂ, ਹਰ ਇੱਕ ਪਾਰਟੀ ਇਹੀ ਕਹਿੰਦੀ ਹੈ ਕਿ ਅਸੀਂ ਪੰਜਾਬ ਦੇ ਭਲੇ ਦੀ ਗੱਲ ਕਰਦੇ ਹਾਂ, ਅਸੀਂ ਪੰਥ ਦੀ ਗੱਲ ਕਰਦੇ ਹਾਂ ਤੇ ਅਸੀਂ ਪੰਜਾਬ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦੇਵਾਂਗੇ, ਪਰ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਆ ਜਿਹੜੇ ਉਹਨਾਂ ਦੇ ਵਾਅਦੇ ਆ ਉਹ ਖੋਖਲੇ ਹੋ ਜਾਂਦੇ ਨੇ। ਤੇ ਤੁਹਾਨੂੰ ਕੀ ਲੱਗਦਾ ਵਾ ਕਿ ਲੋਕ ਹੁਣ ਤੁਹਾਡੇ ਤੇ ਕਿਉਂ ਯਕੀਨ ਕਰਨ? ਕਿਉਂਕਿ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉਹਨਾਂ ਨੇ ਵੀ ਵਾਅਦੇ ਕੀਤੇ ਸੀ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਦਲਾਅ ਆਇਆ, 92 ਸੀਟਾਂ ਹਾਸਲ ਹੋਈਆਂ। ਹੁਣ ਤੁਸੀਂ ਕਿਹਾ ਕਿ ਲੋਕ ਸਾਨੂੰ ਮੌਕਾ ਦੇਣ ਤੇ ਅਸੀਂ ਉਹਨਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ, ਲੋਕ ਤੁਹਾਡੇ ਤੇ ਕਿਉਂ ਯਕੀਨ ਕਰਨ?
ਗੱਲ ਇਹ ਆ ਜੀ, ਤੁਸੀਂ ਸਾਰੀਆਂ ਪਾਰਟੀਆਂ ਦੀ ਗੱਲ ਕੀਤੀ ਆ, ਮੈਂ ਤੁਹਾਨੂੰ ਸਾਰੀਆਂ ਪਾਰਟੀਆਂ ਦਾ ਸ਼ੀਸ਼ਾ ਦੱਸ ਦੇਣਾ। congress ਪਾਰਟੀ ਜਿਹੜੀ ਕਈ ਵਾਰੀ ਬਣੀ, ਜਿਹੜੀ ਪਾਰਟੀ ਨੇ ਸਿੱਖਾਂ ਦਾ ਪ੍ਰਾਣਾਂ ਤੋਂ ਪਿਆਰਾ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ, ਜਿਹੜੀ ਪਾਰਟੀ ਨੇ ਗੁਰੂ ਘਰਾਂ ਦੇ ਵਿੱਚ ਜਿੱਥੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, 36 ਹੋਰ ਗੁਰਦੁਆਰਾ ਸਾਹਿਬਾਂ ਦੇ ਵਿੱਚ ਪੁਲਿਸ ਨੂੰ ਵਾੜ ਕੇ ਪੰਜਾਬ ਜਿਹੜਾ ਐਮਰਜੈਂਸੀ ਲਾ ਕੇ, ਮੈਂ ਕਹਿੰਦਾ ਘਰਾਂ ਦੇ ਵਿੱਚ ਕਈ ਮਹੀਨੇ ਬੰਦਿਆਂ ਨੂੰ ਨਿਕਲਣ ਨਹੀਂ ਦਿੱਤਾ। ਮੈਂ ਕਹਿੰਦਾ ਉਦੋਂ ਸਾਨੂੰ ਉਹ ਗੱਲਾਂ ਯਾਦ ਨੇ ਜਦੋਂ ਫਲੱਸ਼ਾਂ ਘਰਾਂ ਦੇ ਵਿੱਚ ਘੱਟ ਹੁੰਦੀਆਂ ਸੀ, ਬੀਬੀਆਂ ਨੇ ਬਾਹਰ ਖੇਤਾਂ 'ਚ ਪਿੰਡਾਂ ਦੀਆਂ ਨੇ ਜਾਣਾ ਤੇ ਡਰਦੀਆਂ ਬੀਬੀਆਂ ਜਿਹੜੀਆਂ ਬਾਹਰ ਜੰਗਲ ਪਾਣੀ ਨਹੀਂ ਸੀ ਜਾਂਦੀਆਂ ਕਿ ਪੁਲਿਸ ਕਿਤੇ ਗੋਲੀ ਮਾਰ ਕੇ ਕਿਸੇ ਨੂੰ ਮਾਰ ਨਾ ਦੇਵੇ। ਇੰਨੀ ਦਹਿਸ਼ਤ ਪੈਦਾ ਕਰਤੀ। ਪਰ ਮਾੜੀ ਕਿਸਮਤ ਪੰਜਾਬ ਦੀ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢੇਰੀ ਕੀਤਾ, ਉਹਨਾਂ ਨੂੰ ਹੀ ਦੁਬਾਰਾ ਦੋ ਵਾਰੀ ਸੱਤਾ ਦੇਤੀ ਪੰਜਾਬ ਦੇ ਲੋਕਾਂ ਨੇ। ਦੂਜੀ ਪਾਰਟੀ ਤੁਸੀਂ ਜਿਹੜੀ ਬਾਦਲਾਂ ਦੀ ਗੱਲ ਕਰੀਏ, ਇਹਨਾਂ ਨੇ ਜਿੱਥੇ ਪੰਜਾਬ ਨਾਲ ਧਰੋਹ ਕੀਤਾ, ਜਿੱਥੇ ਤਖਤਾਂ ਦੀ ਮਰਿਆਦਾ ਨੂੰ ਮਿੱਟੀ ਦੇ ਵਿੱਚ ਰੋਲਤਾ, ਜਿੱਥੇ ਮਾਣ ਹੁੰਦਾ ਸੀ ਸਾਨੂੰ akali ਪਾਰਟੀ ਕਹਿਣ ਤੇ, ਉਹਦਾ ਨਾਂ ਕਲੰਕਿਤ ਕਰਕੇ ਰੱਖ ਦਿੱਤਾ। ਤੇ ਉੱਥੇ ਹੀ ਬਰਗਾੜੀ ਕਾਂਡ ਜਿਹੜਾ ਬਹਿਬਲ ਕਲਾਂ ਕਾਂਡ, ਦੋ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਤੇ ਬਰਗਾੜੀ ਦੇ ਦੋਸ਼ੀਆਂ ਦੀ ਇਹਨਾਂ ਪੁਸ਼ਤ ਪਨਾਹੀ ਕੀਤੀ, ਸਰਸੇ ਵਾਲੇ ਦਾ ਸਾਥ ਦਿੱਤਾ, ਉਹਦੀਆਂ ਧੱਕੇ ਨਾਲ ਫਿਲਮਾਂ ਜਿਹੜੀਆਂ ਉਹ ਗੁਰੂ ਆਪਣੇ ਸਿਨੇਮੇ ਹਾਲਾਂ 'ਚ ਲਵਾਈਆਂ ਤੇ ਜਿਹੜਾ ਨੌਜਵਾਨ ਵਿਰੋਧ ਕਰਦਾ ਸੀ ਉਹਨੂੰ ਫੜ ਕੇ ਇਹਨਾਂ ਜੇਲ੍ਹਾਂ 'ਚ ਡੱਕ ਦਿੱਤਾ। ਤੁਸੀਂ ਇਹ ਵੇਖੋ, ਜਦੋਂ ਬਰਗਾੜੀ ਕਾਂਡ ਹੋਇਆ ਤੇ ਬੁਰਜ ਜਵਾਹਰਕੇ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਗਵਾ ਕੀਤਾ ਗਿਆ ਤੇ ਬਰਗਾੜੀ ਦੀਆਂ ਗਲੀਆਂ ਦੇ ਵਿੱਚ ਅੰਗ ਖਿਲਾਰੇ ਗਏ। ਤੇ ਜਦੋਂ ਉੱਥੇ ਕਮੇਟੀ ਬਣੀ, ਦਾਸ ਵੀ ਉਹਦੇ ਵਿੱਚ ਸੀ, ਉੱਥੇ ਸੱਤ ਮੈਂਬਰੀ ਕਮੇਟੀ ਬਣ ਗਈ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਉਹ ਕਮੇਟੀ 'ਚ ਸੀਗਾ। ਤੇ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਨੇ ਛੇ ਬੰਦਿਆਂ ਦਾ ਨਾਂ ਦੱਸਤਾ, ਜਿਹੜਾ ਸਰਸੇ ਵਾਲੇ ਦਾ ਚੇਲਾ ਬਿੱਟੂ ਸੀ, ਉਹ ਬੰਦਾ ਜਿਹੜਾ ਜੇਲ੍ਹ 'ਚ ਮਰਿਆ। ਮੈਂ ਕਹਿੰਦਾ ਉਹਨਾਂ ਛੇਆਂ ਨੂੰ ਤੇ ਫੜਿਆ ਨਹੀਂ, ਉਹ ਸੱਤ ਬੰਦੇ ਜਿਹੜੇ 10,000 ਦੇ ਕੱਟ ਨੇ ਬਣਾਏ ਸੀ, ਉਹ ਸੱਤੇ ਦੇ ਸੱਤੇ ਫੜ ਕੇ ਜੇਲ੍ਹ 'ਚ ਭੇਜਤੇ। ਆ ਤੁਸੀਂ ਆਮ ਪਾਰਟੀ ਦੀ ਜਿਹੜੀ ਗੱਲ ਹੈ, ਇਹ ਜਦੋਂ ਸੱਤਾ ਦੇ ਵਿੱਚ ਆਈ, ਇਹਨਾਂ ਨੇ ਕੰਧਾਂ ਤੇ ਲਿਖਿਆ ਸੀ ਜੀ, ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਕੇਜਰੀਵਾਲ ਨੂੰ। ਕੋਈ ਗਵਾਂਢੀ ਪਿੰਡ ਦਾ ਦੂਜੇ ਪਿੰਡ ਦਾ ਸਰਪੰਚ ਨਹੀਂ ਲਾਉਂਦਾ। ਤੇ ਪੰਜਾਬ ਦੇ ਲੋਕਾਂ ਨੇ ਇੰਨਾ ਧੋਖਾ ਖਾਧਾ, ਦਿੱਲੀਓਂ ਇੱਕ ਲਾਲਾ ਜੀ ਆਏ ਤੇ ਉਹਨੂੰ ਪੰਜਾਬ ਦੀ ਸੱਤਾ ਸੰਭਾਲਤੀ। ਹਰ ਸੂਬੇ ਦੀ ਆਪਣੀ ਸੀਕ੍ਰੇਟੀ ਹੁੰਦੀ ਆ, ਹਰ ਸੂਬਾ ਉਹਦੇ ਰਾਜ ਹੁੰਦੇ ਆ। ਮੈਂ ਸਮਝਦਾ ਇਹਨਾਂ ਨੇ ਦਿੱਲੀ ਦੇ ਹੱਥ ਸੱਤਾ ਸੌਂਪਤੀ, ਭਾਵੇਂ congress ਆ, ਉਹਦਾ ਵੀ ਜਿਹੜੀ ਡੋਰ ਆ ਉਹ ਦਿੱਲੀ ਦੇ ਹੱਥ ਹੈ। ਜਿਹੜੇ ਬਾਦਲ ਆ, ਉਹਨਾਂ ਦੀ ਸਾਂਝ ਬੀਜੇਪੀ ਨਾਲ ਸੀਗੀ, ਹੁਣ ਫੇਰ ਹੋ ਜਾਣੀ ਆ, ਉਹਨਾਂ ਦੀ ਵੀ ਡੋਰ ਦਿੱਲੀ ਦੇ ਹੱਥ ਹੈ। ਪੰਜਾਬ ਦੇ ਲੋਕਾਂ ਨੂੰ ਖੇਤਰੀ ਪਾਰਟੀ ਚਾਹੀਦੀ ਆ ਤੇ ਖੇਤਰੀ ਪਾਰਟੀ ਇੱਕੋ ਇੱਕ ਪਾਰਟੀ ਆ, ਉਹ ਹੈ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ। ਜਿਹੜੇ ਪੰਥ ਦਾ ਦਰਦ, ਜਿਨ੍ਹਾਂ ਨੇ ਆਪਣੇ ਹਿਰਦੇ ਤੇ, ਆਪਣੇ ਸਰੀਰ ਤੇ ਤਸ਼ੱਦਦ ਨੂੰ ਹੰਢਾਇਆ ਤੇ ਪੰਜਾਬ ਦੀ ਪੀੜਾ ਨੂੰ ਉਹ ਆਪਣੇ ਹਿਰਦੇ ਦੇ ਵਿੱਚ ਵਸਾਈ ਫਿਰਦੇ ਨੇ। ਇੱਥੇ ਪੰਜਾਬ ਦਾ ਭਲਾ ਉਹੀ ਹੀ ਪਾਰਟੀ ਕਰ ਸਕਦੀ ਹੈ ਜਿਹੜੀ ਇੱਥੋਂ ਦੀ ਰਹਿਣ ਵਾਲੀ ਹੈ ਤੇ ਇੱਥੋਂ ਦਾ ਭਲਾ ਮੰਗਦੀ ਹੈ। ਜਿਹੜੀ ਦਿੱਲੀ ਦੇ ਦਲਾਲ ਪਾਰਟੀ ਹੈ, ਉਹ ਬਿਲਕੁਲ ਪੰਜਾਬ ਦੇ ਲੋਕਾਂ ਦਾ ਭਲਾ ਨਹੀਂ ਕਰ ਸਕਦੇ।
ਤੁਸੀਂ ਬਰਗਾੜੀ ਕਾਂਡ ਦੀ ਗੱਲ ਕੀਤੀ ਆ ਤੇ ਅੱਜ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਤੇ ਉਹਨਾਂ ਨੇ ਬਿਆਨ ਦੇ ਵਿੱਚ ਇਹ ਕਿਹਾ ਕਿ ਮੈਂ ਮਾਫੀ ਮੰਗਦਾ ਕਿ ਮੇਰੇ ਰਾਜ ਦੇ ਵਿੱਚ ਬੇਅਦਬੀ ਹੋਈ, ਪਰ ਬੇਅਦਬੀਆਂ ਦੇ ਵਿੱਚ ਸ਼੍ਰੋਮਣੀ akali dal ਦਾ ਕੋਈ ਹੱਥ ਨਹੀਂ ਸੀਗਾ, ਸਿਰਫ ਵਿਰੋਧੀ ਪਾਰਟੀਆਂ ਨੇ ਕਿਤੇ ਨਾ ਕਿਤੇ ਬਦਨਾਮ ਕੀਤਾ ਪਾਰਟੀ ਨੂੰ ਢਾਹ ਲਾਉਣ ਦੇ ਲਈ। ਕੀ ਕਹੋਗੇ?
ਗੱਲ ਇਹ ਆ ਜੀ, ਜਿਹੜੀ ਬਹਿਬਲ ਕਲਾਂ ਗੋਲੀ ਚਲਾਈ, ਇਹ ਜਿਹੜਾ ਮੁੱਖ ਮੰਤਰੀ ਆ ਉਹਦੇ ਤੋਂ ਬਿਨਾਂ ਤੇ ਪਤਾ ਨਹੀਂ ਚੱਲਦਾ ਉੱਥੇ ਕੀ ਕਰ ਰਹੇ ਸੀ ਸਿੰਘ। ਕੋਈ ਬੰਦੇ ਮਾਰ ਰਹੇ ਸੀ? ਕੋਈ ਉੱਥੇ ਕੋਈ ਨਸ਼ਾ ਵਿਕ ਰਿਹਾ ਸੀ? ਉੱਥੇ ਤਾਂ ਜਿਹੜਾ ਬੁਰਜ ਜਵਾਹਰ ਕੇ ਬਰਗਾੜੀ ਦੀਆਂ ਗਲੀਆਂ ਦੇ ਵਿੱਚ ਜਿਹੜੇ ਅੰਗ ਖਿਲਾਰੇ ਸੀ, ਉਹਨਾਂ ਦੋਸ਼ੀਆਂ ਨੂੰ ਫੜੇ ਜਾਣ ਦੀ ਗੱਲ ਕੀਤੀ ਸੀ ਵੀ ਉਹਨਾਂ ਨੂੰ ਫੜੋ। ਤੇ ਮੈਂ ਤੁਹਾਨੂੰ ਦੱਸਿਆ, ਜਦੋਂ 7 ਮੈਂਬਰੀ ਕਮੇਟੀ ਬਣੀ ਤੇ 6 ਬੰਦੇ ਬਿੱਟੂ ਉਹਨਾਂ ਨੂੰ ਤੇ ਕਿਹਾ ਨਹੀਂ ਕੱਖ ਵੀ, ਸਰਸੇ ਵਾਲੇ ਦੇ ਚੇਲਿਆਂ ਨੂੰ, ਤੇ 7 ਬੰਦੇ ਫੜ ਲਏ। ਇਹ ਬੜੇ ਮੁੱਖ ਦੋਸ਼ੀ ਨੇ। ਇਹਨਾਂ ਨੇ ਤਖਤਾਂ ਦੇ ਜਥੇਦਾਰਾਂ ਦੀ ਮਰਿਆਦਾ ਮਿੱਟੀ 'ਚ ਰੋਲਤੀ। ਮੈਂ ਸਮਝਿਆ ਜਿੰਨਾ ਸਿੱਖ ਕੌਮ ਦਾ ਘਾਣ ਬਾਦਲਾਂ ਨੇ ਕੀਤਾ, ਓਨਾ ਅੱਜ ਤੱਕ ਕੀਤਾ ਹੀ ਕਿਸੇ ਨੇ ਨਹੀਂ। ਦੂਜਾ ਰਹਿੰਦ ਖੂੰਹਦ ਜਿਹੜੀ ਆ, ਆਮ ਪਾਰਟੀ ਜਿਹੜੀ 3 ਮਹੀਨਿਆਂ 'ਚ ਫੇਲ ਹੋ ਗਈ, ਇਹਨਾਂ ਨੇ ਉਹ ਹਾਲ ਕਰਤਾ ਪੰਜਾਬ ਦਾ, ਪੰਜਾਬ ਐਂ ਲੱਗ ਰਿਹਾ ਜਿਵੇਂ ਲਵਾਰਸ ਹੋ ਕੇ ਰਹਿ ਗਿਆ। ਸੋ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਜਿਹੜੀ ਪਾਰਟੀ ਆ, ਇਹ ਪੰਜਾਬ ਦੇ ਹਰ ਮੁੱਦੇ ਨੂੰ ਲੈ ਕੇ, ਹਰ ਦੁੱਖ ਸੁੱਖ ਦੇ ਵਿੱਚ ਜਿਹੜੀ ਇਹ ਭਾਈਵਾਲ ਹੁੰਦੀ ਆ ਹਰ ਇੱਕ ਦੇ, ਇਹ ਸਾਰੇ ਮੁੱਦੇ ਲੈ ਕੇ ਲੋਕਾਂ ਦੀ ਕਚਹਿਰੀ 'ਚ ਜਾਊਗੀ, ਤਾਂ ਜੋ ਪੰਥ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ, ਪੰਜਾਬ ਦੇ ਨਾਲ ਜਿਹੜਾ ਵਾਰ-ਵਾਰ ਦਿੱਲੀ ਧੱਕਾ ਕਰ ਰਹੀ ਆ, ਉਹਨੂੰ ਰੋਕਣ ਵਾਸਤੇ ਪੰਜਾਬ ਦੇ ਖੇਤਰੀ ਪਾਰਟੀ ਦੇ ਜਿਹੜੇ ਉਮੀਦਵਾਰ ਆ, ਪੰਜਾਬ ਦੇ ਲੋਕਾਂ ਨੂੰ ਉਹ ਜਿਤਾਉਣੇ ਚਾਹੀਦੇ ਨੇ, ਤਾਂ ਹੀ ਪੰਜਾਬ ਦਾ ਭਲਾ ਹੋ ਸਕਦਾ। ਮੇਰੀ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਹੈ, ਵੇਖੋ ਕਿਤੇ ਫੇਰ ਨਾ ਲੁੱਟੇ ਜਾਇਓ, ਦਿੱਲੀ ਦੇ ਦਲਾਲਾਂ ਤੋਂ ਬਚੋ ਤੇ ਪੰਜਾਬ ਦੇ ਆਪਣੇ ਬੰਦੇ ਜਿਤਾ ਲਓ, ਤਾਂ ਜਿਸ ਨਾਲ ਪੰਜਾਬ ਦੇ ਵਿੱਚ ਤੁਸੀਂ ਉਹ ਵੀ ਗੱਲਾਂ ਨੇ ਜਿਹੜੀਆਂ ਮੈਂ ਤੁਹਾਡੇ ਸਾਹਮਣੇ ਨਹੀਂ ਕਰ ਸਕਦਾ। ਪੰਜਾਬ ਦੇ ਵਿੱਚ ਅਣ ਐਲਾਨੀ ਜਿਹੜੀ ਐਮਰਜੈਂਸੀ ਆ ਲਗਾਤਾਰ, ਇਹ ਵੇਖੋ ਤੁਸੀਂ, ਇਹ ਆਪਾਂ ਇਹ ਮਤ ਜਾਣੀਏ ਵੀ ਇਹ ਨਹੀਂ, ਇੱਥੇ ਕੋਈ ਬੋਲ ਨਹੀਂ ਸਕਦਾ, ਇੱਥੇ ਸੱਚ ਕੋਈ ਗੱਲ ਨਹੀਂ ਕਰ ਸਕਦਾ। ਇੱਥੇ ਜਿਹੜਾ ਜਿਹੜਾ ਸੱਚੀ ਗੱਲ ਕਰੂਗਾ ਤੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਅੰਮ੍ਰਿਤ ਛਕਾਇਆ ਤੇ ਜਾਂ ਨਸ਼ੇ ਛਡਾਏ, ਉਹਨਾਂ ਨੂੰ NSA ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਭੇਜਤਾ। ਕੀ ਕਸੂਰ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ? ਤੁਸੀਂ ਮੈਨੂੰ ਇਹ ਦੱਸੋ, ਸਾਡੇ 30-30 ਸਾਲ ਤੋਂ ਸਿੰਘ ਜਿਹੜੇ ਜੇਲ੍ਹਾਂ ਦੇ ਵਿੱਚ ਰੁਲ ਰਹੇ ਨੇ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਆਹ ਦੂਜਾ ਜਿਹੜਾ ਬਲਾਤਕਾਰੀ ਆ, ਆਹ ਸਰਸੇ ਵਾਲਾ, ਉਹਨੂੰ ਵਾਰ-ਵਾਰ ਪਰੋਲ ਦੇ ਕੇ ਉਹਨੂੰ ਛੁਡਾਇਆ ਜਾ ਰਿਹਾ। ਬਲਾਤਕਾਰੀ ਨੇ ਜਿੱਥੇ ਬੰਦੇ ਮਾਰੇ, ਧੀਆਂ ਦੀਆਂ ਮੈਂ ਕਹਿੰਦਾ ਬਲਾਤਕਾਰ ਕੀਤੇ, ਉੱਥੇ ਉਹਨੇ ਗੁਰੂ ਗ੍ਰੰਥ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਨਕਲ ਕਰਕੇ ਪੁਸ਼ਾਕ ਪਾ ਕੇ ਸਿੱਖਾਂ ਨੂੰ ਚਿੜਾਇਆ। ਇਹਦਾ ਮਤਲਬ ਉਹਨੂੰ ਵਾਰ-ਵਾਰ ਜਿਹੜੀ ਜ਼ਮਾਨਤ ਦੇ ਕੇ ਭਾਰਤ ਸਰਕਾਰ ਇਹ ਸਾਬਤ ਕਰਨਾ ਚਾਹੁੰਦੀ ਆ ਕਿ ਸਿੱਖਾਂ ਨੂੰ ਅਸੀਂ ਜਲੀਲ ਕਰ ਰਹੇ ਹਾਂ। ਸਿੱਖ ਜਿਹੜੇ ਆ, ਆਹ ਦੇਖੋ ਤੁਹਾਨੂੰ ਤੇ ਅੰਦਰ ਤਾੜਿਆ ਪਿਆ, ਤੇ ਅਸੀਂ ਆ ਜਿਹੜਾ ਸਰਸੇ ਵਾਲਾ ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪੁਸ਼ਾਕ ਪਾਈ ਸੀ, ਉਹਨੂੰ ਅਸੀਂ ਵਾਰ-ਵਾਰ ਛੱਡ ਰਹੇ ਹਾਂ। ਤੁਸੀਂ ਮੈਨੂੰ ਇਹ ਦੱਸੋ, ਜਿੰਨੇ ਵੀ ਇਹ ਪਾਰਟੀਆਂ ਨੇ, ਇਹ ਪਾਰਟੀਆਂ ਨੇ ਦਿੱਲੀ ਦੇ ਇਸ਼ਾਰੇ ਤੇ ਚੱਲ ਕੇ ਪੰਜਾਬ ਨੂੰ ਢਾਹ ਲਾਤੀ। ਪੰਜਾਬ ਦਾ ਪਾਣੀ ਲੁੱਟਿਆ ਜਾ ਰਿਹਾ, ਪੰਜਾਬ ਦੀ ਕਿਸਾਨੀ ਬਰਬਾਦ ਹੋ ਰਹੀ ਹੈ। ਕਿਸਾਨ ਰੋਜ਼ ਅੱਜ ਇੱਥੇ ਧਰਨਾ, ਕੱਲ੍ਹ ਉੱਥੇ ਧਰਨਾ। ਮੈਂ ਸਮਝਦਾ ਕੋਈ ਅਪੀਲ ਦਲੀਲ ਵਕੀਲ ਨਾਲ ਦੀ ਚੀਜ਼ ਨਹੀਂ। ਇੱਥੇ ਤਾਂ ਜਿਹੜੀ ਵੀ ਗੱਲ ਛੇੜ ਲਓ, ਉਹ ਤੁਹਾਨੂੰ ਉਹਦੇ ਚੋਂ ਇਹੋ ਹੀ ਲੱਗੂਗਾ ਕਿ ਪੰਜਾਬ ਜਿਹੜਾ ਇਹ ਲਵਾਰਸ ਹੈ, ਇਹਦਾ ਕੋਈ ਵੀ ਵਾਰਸ ਨਹੀਂ। ਅੱਜ ਤੱਕ ਜਿੰਨੇ ਵੀ ਲੀਡਰ ਆਪਾਂ ਜਿਤਾਏ, ਉਹਨਾਂ ਨੇ ਦਿੱਲੀ ਦੇ ਇਸ਼ਾਰਿਆਂ ਤੇ ਕੰਮ ਕਰਕੇ ਪੰਜਾਬ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ।
ਲਾਸਟ ਸਵਾਲ ਹੈ ਚੀਮਾ ਸਾਹਿਬ, ਗੱਲ ਤੁਸੀਂ ਪਾਰਟੀ ਪ੍ਰਧਾਨ ਕਾਹਨ ਸਿੰਘ ਵਾਲਾ ਜੀ ਦੀ ਕਰਦੇ ਆ ਕਿ ਉਹਨਾਂ ਦਾ ਭਾਵੇਂ ਕਿ ਲੋਕ ਸਭਾ ਸੀਟ ਦਾ ਐਲਾਨ ਕਰ ਦਿੱਤਾ ਗਿਆ ਸੀ, ਪਰ ਹੁਣ ਪੀਏਸੀ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਲੋਕ ਸਭਾ ਹਲਕਾ ਸੰਗਰੂਰ ਤੋਂ ਜਿਹੜੀ ਚੋਣ ਲੜਾਈ ਜਾਵੇ, ਪਰ ਕਿਤੇ ਨਾ ਕਿਤੇ ਉਹ ਭਗਵੰਤ ਮਾਨ ਦਾ ਆਪਣਾ ਹਲਕਾ, ਉੱਥੋਂ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਦੋ ਵਾਰੀ ਉੱਥੋਂ ਐਮਪੀ ਦੀ ਇਲੈਕਸ਼ਨ ਜਿੱਤ ਚੁੱਕੇ ਨੇ ਤੇ ਪਿਛਲੀ ਵਾਰ ਜਿਹੜੀ ਚੋਣ ਹੋਈ ਸੀ ਉਸ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਹ ਜਿੱਤੇ ਸੀਗੇ ਤੇ ਉਹਨਾਂ ਦੀ ਜਿਹੜੀ ਜਿੱਤ ਸੀਗੀ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਤੁਹਾਡਾ ਵੀ ਰਿਹਾ, ਕਿਉਂਕਿ ਕਿਤੇ ਨਾ ਕਿਤੇ ਉਸ ਵਿੱਚ ਸਭ ਤੋਂ ਵੱਧ ਜ਼ੋਰ ਤੁਹਾਡਾ ਲੱਗਿਆ ਹੋਇਆ ਸੀ। ਪਰ ਹੁਣ ਇਹ ਪੀਏਸੀ, ਉਹ ਚਾਹੇ ਤੁਸੀਂ ਹੋ, ਤੁਸੀਂ ਪੀਏਸੀ ਦੇ ਮੈਂਬਰ ਹੋ, ਹੁਣ ਕਿਹਾ ਜਾ ਰਿਹਾ ਕਿ ਉਹਨਾਂ ਨੂੰ, ਕਾਹਨ ਸਿੰਘ ਵਾਲਾ ਜੀ ਨੂੰ ਵੀ ਜਿਹੜੀ ਚੋਣ ਆ ਸੰਗਰੂਰ ਲੋਕ ਸਭਾ ਹਲਕੇ ਤੋਂ ਲੜਾਈ ਜਾਵੇ। ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਮੁਕਾਬਲਾ ਹੈ ਉਹ ਸਿਮਰਨਜੀਤ ਸਿੰਘ ਮਾਨ ਤੇ ਕਾਹਨ ਸਿੰਘ ਜਿਹੜੇ ਪਹਿਲਾਂ ਇੱਕ ਪਾਰਟੀ ਦੇ ਥੰਮ੍ਹ ਸੀ, ਹੁਣ ਵੱਖੋ ਵੱਖਰੇ ਹੋ ਚੁੱਕੇ ਨੇ, ਵੀ ਆਪਸੀ ਮੁਕਾਬਲਾ ਜਿਹੜਾ ਉਹ ਕੜਾ ਦੇਖਣ ਨੂੰ ਮਿਲ ਸਕਦਾ 2024 ਦੇ ਵਿੱਚ, ਤੇ ਲੋਕ ਕਿਹਨਾਂ ਨੂੰ ਵੋਟ ਪਾਉਣ?
ਗੱਲ ਇਹ ਹੈ ਜੀ, ਸਾਡੀ ਟੱਕਰ ਜਿਹੜੀ ਹੈ ਉਹ ਦਿੱਲੀ ਦੇ ਦਲਾਲਾਂ ਨਾਲ ਹੈ। ਸਾਡੀ ਟੱਕਰ ਹੈ ਪੰਜਾਬ ਸਰਕਾਰ ਦਾ ਜਿਹੜਾ ਗੜ੍ਹ ਹੈ ਭਗਵੰਤ ਮਾਨ ਦਾ, ਸਾਡੀ ਟੱਕਰ ਉਹਨਾਂ ਨਾਲ ਹੈ। ਰਹਿ ਗਈ ਗੱਲ ਸਿਮਰਨਜੀਤ ਸਿੰਘ ਮਾਨ ਦੀ। ਸਿਮਰਨਜੀਤ ਸਿੰਘ ਮਾਨ ਨੂੰ ਚਾਹੀਦਾ ਵੀ ਉਹਨੂੰ ਦੋ ਤਿੰਨ ਵਾਰੀ ਜਿਤਾਇਆ ਕੌਮ ਨੇ, ਉਹ ਹੁਣ ਉਹਨਾਂ ਨੂੰ ਆਰਾਮ ਕਰਨਾ ਚਾਹੀਦਾ। ਇੱਕ ਤੇ ਉਹਨਾਂ ਦਾ ਸਰੀਰ ਬਿਰਧ ਹੋ ਗਿਆ, ਕਿਉਂਕਿ ਉਹਨਾਂ ਨੂੰ ਜੇ ਅਸੀਂ ਵੀ ਜ਼ੋਰ ਲਾਉਂਦੇ ਰਹੇ ਹਾਂ, ਬੜਾ ਜਿਤਾਇਆ, ਪਰ ਉਹਨਾਂ ਨੂੰ ਇਸ ਵਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜਿਹਨੇ ਸਾਰੀ ਉਮਰ ਲਾਤੀ, ਉਹਨਾਂ ਦੀ ਮਦਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਬਹੁਤ ਵੱਡਾ ਪੰਥ ਦਾ ਸੇਵਾਦਾਰ ਹੈ, ਜਰਨੈਲ ਹੈ। ਉਹਨੇ ਬਹੁਤ ਤਕੜੀ ਸੇਵਾ ਤਨ ਮਨ ਧਨ ਨਾਲ ਪੰਥ ਦੀ, ਕੌਮ ਦੀ ਕੀਤੀ ਹੈ। ਸਾਡਾ ਜਿਹੜਾ ਮੁਕਾਬਲਾ ਉਹ ਜਿਹੜਾ ਇਹ ਦਿੱਲੀ ਦੇ ਦਲਾਲਾਂ ਨਾਲ ਆ, ਹੋਰ ਸਾਡੇ ਮੁਕਾਬਲੇ ਦੇ ਵਿੱਚ ਕੋਈ ਨਹੀਂ, ਕਿਉਂਕਿ ਸਾਡੀ ਜਿਹੜੀ ਪਾਰਟੀ ਆ ਉਹ ਬੜੀ ਤਾਕਤਵਰ ਆ। ਥੋੜ੍ਹੇ ਸਮੇਂ ਦੇ ਵਿੱਚ ਇਹਨੇ ਹਰ ਜ਼ਿਲ੍ਹੇ ਦੇ ਵਿੱਚ ਪ੍ਰਧਾਨ ਥਾਪ ਦੇਣਾ, ਹਰ ਦੇਸ਼ ਦੇ ਵਿੱਚ ਆਪਣੀ ਯੂਨਿਟ ਖੜ੍ਹੀ ਕਰ ਲੈਣੀ, ਹਰ ਮੈਂ ਸਮਝਦਾ ਹਲਕੇ ਦੇ ਵਿੱਚ, ਘਰ ਘਰ ਦੇ ਵਿੱਚ 4 ਮਹੀਨਿਆਂ 'ਚ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਦੀ ਗੱਲ ਪਹੁੰਚ ਜਾਣੀ, ਇਹ ਕਿਤੇ ਛੋਟੀ ਗੱਲ ਹੈ? ਤੇ ਬੜੀ ਵੱਡੀ ਮੈਂ ਸਮਝਦਾ ਸੰਗਰੂਰ ਤੋਂ ਜਥੇਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜਿੱਤ ਪ੍ਰਾਪਤ ਕਰਨਗੇ। ਦੋ ਪੱਬਾਂ ਭਾਰ ਹੋਈ ਬੈਠੇ ਨੇ, ਲੋਕਾਂ ਦੀ ਆਵਾਜ਼ ਦੇ ਨਾਲ ਹੀ ਅਸੀਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਸੰਗਰੂਰ ਤੋਂ ਖੜੋ। ਸੋ ਪੀਏਸੀ ਨੇ ਜਲਦੀ ਜਿਹੜਾ ਇਹ ਫੈਸਲਾ ਲੈ ਲੈਣਾ।
ਇਹ ਕਲੀਅਰ ਹੈ ਕਿ ਹੁਣ ਸੰਗਰੂਰ ਤੋਂ ਹੀ ਲੜਨਗੇ?
ਵੇਖੋ ਜੀ, ਇਹ ਤਾਂ ਸਮਾਂ ਦੱਸੂਗਾ। ਤੇ ਅਸੀਂ 23 ਤਰੀਕ ਨੂੰ ਇੱਕ ਮੀਟਿੰਗ ਕਰਕੇ ਉਹਦੇ ਵਿੱਚ ਫੈਸਲਾ ਜਿਹੜਾ ਉਹ ਜੋ ਪਾਰਟੀ ਫੈਸਲਾ ਕਰੇਗੀ, ਉਹ ਤੁਹਾਨੂੰ ਦੱਸ ਦਿੱਤਾ ਜਾਊ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਅਤੇ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਨੇ ਜੱਥੇਦਾਰ ਜਸਵੰਤ ਸਿੰਘ ਚੀਮਾ, ਜੋ ਕਿ ਪਾਰਟੀ ਨੇ ਪਿਛਲੇ ਦਿਨੀ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਇਹਨਾਂ ਨੂੰ ਲੋਕ ਸਭਾ ਦਾ ਉਮੀਦਵਾਰ ਹੈ ਐਲਾਨਿਆ ਗਿਆ ਤੇ ਕੱਲ ਸਮੁੱਚੀ ਪਾਰਟੀ ਹੈ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਈ ਸੀ ਤੇ ਅੱਜ ਉਸ ਸੰਬੰਧੀ ਇਹਨਾਂ ਦੇ ਨਾਲ ਵਿਚਾਰਾਂ ਕੀਤੀਆਂ ਗਈਆਂ ਨੇ ਤੇ ਉੱਥੇ ਹੀ ਇਹਨਾਂ ਦੇ ਵੱਲੋਂ ਵੱਡੀ ਗੱਲ ਆਖੀ ਗਈ ਹੈ ਕਿ ਸੰਗਰੂਰ ਲੋਕ ਸਭਾ ਦੀ ਜਿਹੜੀ ਸੀਟ ਹੈ, ਉੱਥੋਂ ਪਾਰਟੀ ਪ੍ਰਧਾਨ ਕਾਹਨ ਸਿੰਘ ਵਾਲਾ ਉਹ ਚੋਣ ਲੜ ਸਕਦੇ ਨੇ, ਜਿਸ ਸੰਬੰਧੀ ਫੈਸਲਾ ਜਲਦ ਕੀਤਾ ਜਾ ਸਕਦਾ ਹੈ। ਕੈਮਰਾਮੈਨ ਬਰਜੇਸ਼ ਦੇ ਨਾਲ ਰਵੀ ਗਰਗ ਦੀ ਰਿਪੋਰਟ, ਪਹਿਰੇਦਾਰ ਟੀਵੀ, ਲੁਧਿਆਣਾ।